ਰਾਤ ਨੂੰ ਜਦੋਂ ਵੀ ਤੁਹਾਡੀ ਅੱਖ ਖੁੱਲੇ ਤਾਂ ਤੁਸੀਂ ਇਹ ਸ਼ਬਦ 5 ਵਾਰ ਬੋਲ ਕੇ ਫਿਰ ਸੋ ਜਾਣਾ। ਇਹ ਸ਼ਬਦ 5 ਵਾਰ ਬੋਲਣ ਦੇ ਨਾਲ ਘਰ ਵਿੱਚ ਬਰਕਤ ਅਤੇ ਖੁਸ਼ੀਆਂ ਆਉਂਦੀਆਂ ਨੇ। ਕੀ ਤੁਸੀਂ ਜਾਣਦੇ ਹੋ ਕਿ ਕਈਆਂ ਦੀ ਜਾਗ ਰਾਤ ਨੂੰ 3 ਤੋਂ 5 ਵਜੇ ਖੁੱਲ੍ਹ ਜਾਂਦੀ ਹੈ ਤੇ ਕਈਆਂ ਦੀ ਜਾਗ ਇਸ ਵੇਲੇ ਨਹੀਂ ਖੁੱਲ੍ਹਦੀ? ਕੀ ਤੁਹਾਨੂੰ ਪਤਾ ਹੈ ਕਿ ਜਿਨ੍ਹਾਂ ਦੀ ਜਾਗ ਇਸ ਵੇਲੇ 3 ਤੋਂ 5 ਦੇ ਵਕਤ ਖੁੱਲ੍ਹਦੀ ਹੈ, ਉਹ ਕਿਉਂ ਖੁੱਲ੍ਹਦੀ ਹੈ ਤੇ ਇਸ ਦੇ ਪਿੱਛੇ ਕੀ ਰਾਜ ਹੈ? ਪਹਿਲਾਂ ਆਪਾਂ ਇਹ ਜਾਣਾਂਗੇ ਕਿ ਆਪਣੀ ਅੱਖ ਇਸ ਵੇਲੇ ਖੁੱਲ੍ਹਦੀ ਕਿਉਂ ਹੈ। ਰਾਤ ਜੋ ਹੈ ਤਿੰਨ ਹਿੱਸਿਆਂ ਵਿੱਚ ਵੰਡੀ ਹੁੰਦੀ ਹੈ। ਰਾਤ ਦਾ ਇਹ ਪਹਿਰ ਜੋ 3 ਤੋਂ 5 ਵਜੇ ਦਾ ਹੁੰਦਾ ਹੈ, ਇਹ ਉਹ ਸਮਾਂ ਹੈ ਜਿਹਦੇ ਵਿੱਚ ਵਾਹਿਗੁਰੂ ਜੀ ਆਪਣੇ ਮਨੁੱਖਾਂ ਦੇ ਸਭ ਤੋਂ ਨੇੜੇ ਹੁੰਦੇ ਨੇ। ਉਸ ਵੇਲੇ ਪਰਮਾਤਮਾ ਸਭ ਨੂੰ ਆਵਾਜ਼ ਲਗਾਉਂਦੇ ਨੇ ਕਿ ਕੋਈ ਆਪਣੀ ਮੰਗ ਰੱਖਣ ਵਾਲਾ ਹੈ, ਆਪਣੇ ਗੁਨਾਹ ਦੀ ਮਾਫੀ ਮੰਗਣ ਵਾਲਾ ਹੈ, ਆਪਣੇ ਗੁਨਾਹ ਦੀ ਬਖਸ਼ਿਸ਼ ਕਰਾਉਣ ਵਾਲਾ ਹੈ, ਕੋਈ ਆਪਣੀ ਪਰੇਸ਼ਾਨੀ ਨੂੰ ਦੂਰ ਕਰਾਉਣ ਵਾਲਾ ਹੈ। ਪਰ ਆਪਾਂ ਉਦੋਂ ਚਾਹੇ ਆਪਣੀ ਜਾਗ ਵੀ ਖੁੱਲ੍ਹ ਜਾਵੇ, ਫਿਰ ਵੀ ਲੰਮੀਆਂ ਤਾਣ ਕੇ ਸੋ ਜਾਂਦੇ ਨੇ। ਆਪਾਂ ਰਾਤ ਨੂੰ ਫੋਨ ਚਲਾ ਚਲਾ ਕੇ ਲੇਟ ਤੱਕ ਜਾਗਦੇ ਰਹਿੰਦੇ ਹਾਂ ਤੇ ਫਿਰ ਸੌਂਦੇ ਹਾਂ, ਪਰ ਜਦੋਂ ਉਸ ਵੇਲੇ ਆਪਣੀ ਜਾਗ ਖੁੱਲ੍ਹ ਜਾਂਦੀ ਹੈ ਤਾਂ ਫਿਰ ਆਪਾਂ ਚਾਦਰ ਨੂੰ ਤਾਣ ਕੇ, ਲੰਬੀਆਂ ਤਾਣ ਕੇ ਸੋ ਜਾਂਦੇ ਨੇ। ਫਿਰ ਸਵੇਰੇ ਆਪਾਂ ਨੂੰ ਯਾਦ ਵੀ ਨਹੀਂ ਰਹਿੰਦਾ ਕਿ ਆਪਣੀ ਰਾਤ ਨੂੰ ਅੱਖ ਖੁੱਲ੍ਹੀ ਸੀ ਜਾਂ ਨਹੀਂ ਖੁੱਲ੍ਹੀ ਸੀ। ਪਰ ਪਰਮਾਤਮਾ ਤਾਂ ਆਪਾਂ ਨੂੰ ਜਗਾਉਂਦੇ ਨੇ ਤੇ ਕਹਿੰਦੇ ਨੇ ਕਿ ਮੰਗ, ਤੈਨੂੰ ਕੀ ਮੰਗਣਾ ਹੈ। ਫਿਰ ਆਪਣੇ ਮਨ ਵਿੱਚ ਸਵਾਲ ਆਉਂਦਾ ਹੈ ਕਿ ਜੇ ਆਪਾਂ ਉਸ ਸਮੇਂ ਜਾਗ ਵੀ ਜਾਈਏ ਤਾਂ ਫਿਰ ਕੀ ਕਰੀਏ? ਉਸ ਵੇਲੇ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ ਜਿਸ ਦੇ ਨਾਲ ਘਰ ਵਿੱਚ ਬਰਕਤ ਤੇ ਖੁਸ਼ੀਆਂ ਆਉਣ ਲੱਗ ਜਾਣ? ਜੇ ਤੁਹਾਡੀ ਜਾਗ 3 ਤੋਂ 5 ਵਜੇ ਖੁੱਲ੍ਹ ਜਾਂਦੀ ਹੈ ਤੇ ਉਸ ਸਮੇਂ ਤੁਸੀਂ ਉੱਠ ਖੜੋ ਤੇ ਇਸ਼ਨਾਨ ਕਰੋ ਤੇ ਇਹ ਸ਼ਬਦ ਪੜ੍ਹੋ। ਜੇਕਰ ਤੁਸੀਂ ਇਸ਼ਨਾਨ ਨਹੀਂ ਕਰ ਸਕਦੇ ਤਾਂ ਲੇਟੇ ਲੇਟੇ ਹੀ 5 ਮਿੰਟ ਇਹ ਸ਼ਬਦ ਜ਼ਰੂਰ ਪੜ੍ਹੋ। ਇਸ ਨਾਲ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਹੋ ਸਕੇ ਤਾਂ 5 ਵਾਰ ਜ਼ਰੂਰ ਪੜ੍ਹੋ। ਜੇਕਰ ਨੀਂਦ ਆ ਵੀ ਜਾਵੇ ਤਾਂ ਤੁਸੀਂ ਸੋ ਸਕਦੇ ਹੋ। ਤੁਹਾਡੇ ਦਿਲਾਂ ਦੇ ਰਾਜ ਪਰਮਾਤਮਾ ਤੋਂ ਇਲਾਵਾ ਹੋਰ ਕੋਈ ਨਹੀਂ ਜਾਣਦਾ। ਪਰਮਾਤਮਾ ਉਹ ਸਾਰੀਆਂ ਮੁਸ਼ਕਲਾਂ ਜ਼ਰੂਰ ਦੂਰ ਕਰਨਗੇ ਜਿਹੜੀਆਂ ਆਪਣੀ ਜ਼ਿੰਦਗੀ ਵਿੱਚ ਆਉਂਦੀਆਂ ਨੇ। ਕਿਹਾ ਜਾਂਦਾ ਹੈ, ਇਸ ਸਮੇਂ ਕੀਤੀ ਹੋਈ ਅਰਦਾਸ ਜ਼ਰੂਰ ਪੂਰੀ ਹੁੰਦੀ ਹੈ। ਪਰਮਾਤਮਾ ਆਪਣੇ ਆਪ ਕਹਿੰਦੇ ਨੇ ਕਿ ਤੂੰ ਇਸ ਵੇਲੇ ਉੱਠ ਖੜ੍ਹ ਤੇ ਆਪਣੀ ਅਰਦਾਸ ਕਰ। ਅਰਦਾਸ ਵਿੱਚ ਜੋ ਮੰਗਣਾ ਚਾਹੁੰਦਾ ਹੈ, ਉਹ ਤੈਨੂੰ ਜ਼ਰੂਰ ਮਿਲੇਗਾ। ਜੇ ਇਸ ਸਮੇਂ ਤੁਹਾਡੀ ਜਾਗ ਖੁੱਲ੍ਹਦੀ ਹੈ ਤੇ ਤੁਸੀਂ ਆਪਣੇ ਆਪ ਨੂੰ ਕਰਮਾਂ ਵਾਲੇ ਤੇ ਭਾਗਾਂ ਵਾਲੇ ਸਮਝੋ ਤੇ ਉੱਠ ਖੜੋ।
ਉੱਠ ਖੜ੍ਹ ਕੇ ਭਾਵੇਂ ਤੁਸੀਂ ਮੂਲ ਮੰਤਰ ਦਾ ਜਾਪ ਹੀ ਕਰ ਲਵੋ, ਫੇਰ ਆਪਣੇ ਕੰਮਾਂ ਕਾਰਾਂ ਵਿੱਚ ਸ਼ੁਰੂ ਹੋ ਜਾਵੋ। ਵਾਹਿਗੁਰੂ ਦੇ ਨਾਮ ਤੋਂ ਬਿਨਾਂ ਤੁਸੀਂ ਆਪਣੇ ਕੰਮਾਂ ਦੀ ਸ਼ੁਰੂਆਤ ਕਦੇ ਵੀ ਨਾ ਕਰਿਆ ਕਰੋ। ਤੁਸੀਂ ਇੱਕ ਦਿਨ ਇਸ ਤਰ੍ਹਾਂ ਉੱਠ ਕੇ ਵੇਖ ਲਵੋ, ਤੁਹਾਡਾ ਜੋ ਹੈ ਪੂਰਾ ਦਿਨ ਸਕੂਨ ਅਤੇ ਆਰਾਮ ਨਾਲ ਬੀਤੇਗਾ। ਉਸ ਦਿਨ ਜ਼ਿੰਦਗੀ ਵਿੱਚ ਕੋਈ ਵੀ ਮੁਸ਼ਕਿਲ ਨਹੀਂ ਆਵੇਗੀ, ਜਿਸ ਦਿਨ ਤੁਸੀਂ ਇਸ ਸਮੇਂ ਉੱਠ ਕੇ ਵਾਹਿਗੁਰੂ ਦਾ 5 ਵਾਰ ਇਹ ਸ਼ਬਦ ਜਾਪ ਕਰੋਗੇ ਤੇ ਉਸ ਤੋਂ ਬਾਅਦ ਮੂਲ ਮੰਤਰ ਦਾ ਜਾਪ ਕਰੋਗੇ। ਹੁਣ ਇਹ ਸਮਝਦੇ ਹਾਂ ਕਿ ਉਸ ਸਮੇਂ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ। ਉਸ ਸਮੇਂ ਜਦੋਂ ਆਪਾਂ ਅੰਮ੍ਰਿਤ ਵੇਲੇ ਨਹੀਂ ਉੱਠਦੇ ਤਾਂ ਆਲਸ ਨੇ ਤਾਂ ਆਪਾਂ ਨੂੰ ਪਹਿਲਾਂ ਹੀ ਘੇਰਿਆ ਹੁੰਦਾ ਹੈ। ਆਲਸ ਕਦੇ ਨਹੀਂ ਚਾਹੁੰਦਾ ਕਿ ਇਹ ਉੱਠ ਕੇ ਨਾਮ ਜਪੇ ਤੇ ਉਦਮੀ ਬਣੇ। ਆਲਸ ਨੂੰ ਦੂਰ ਕਰਨ ਲਈ ਸਿਰਹਾਣੇ ਪਾਣੀ ਦਾ ਜੱਗ ਜ਼ਰੂਰ ਰੱਖੋ। ਮੂੰਹ ਤੇ ਛਿੱਟੇ ਮਾਰ ਤੇ ਬੈਠ ਜਾਵੋ, ਮੂਲ ਮੰਤਰ ਦਾ ਜਾਪ ਕਰੋ। ਜਦੋਂ ਆਪਾਂ ਦਿਨ ਦੀ ਸ਼ੁਰੂਆਤ ਬਿਨਾਂ ਨਾਮ ਦੇ ਕਰ ਲੈਂਦੇ ਹਾਂ ਤੇ ਆਪਾਂ ਕਿਉਂ ਭੁੱਲ ਜਾਂਦੇ ਹਾਂ ਕਿ ਆਪਾਂ ਨੂੰ ਇੱਕ ਨਵਾਂ ਦਿਨ ਵਾਹਿਗੁਰੂ ਜੀ ਨੇ ਦਿੱਤਾ ਹੈ ਤੇ ਇਹ ਦਿਨ ਆਪਾਂ ਨੂੰ ਨਾਮ ਜਪਣ ਵਾਸਤੇ ਹੀ ਨਸੀਬ ਹੋਇਆ ਹੈ। ਉਸ ਦਿਨ ਸਵਾਸਾਂ ਲਈ ਪਰਮਾਤਮਾ ਦਾ ਸ਼ੁਕਰ ਅਦਾ ਕਰੀਏ। ਪਤਾ ਨਹੀਂ ਕਿੰਨੇ ਐਵੇਂ ਜਿਹੇ ਬੰਦੇ ਹੁੰਦੇ ਨੇ ਜੋ ਸੁੱਤੇ ਨੇ ਤੇ ਸਵੇਰ ਉਹਨਾਂ ਨੂੰ ਨਸੀਬ ਨਹੀਂ ਹੁੰਦੀ। ਜਦੋਂ ਵੀ ਆਪਣੀ ਅੱਖ ਖੁੱਲ੍ਹੇ ਤਾਂ ਆਪਾਂ ਨੂੰ ਹੱਥ ਜੋੜ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਤੇ ਆਪਣੇ ਦਿਨ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ। ਦਿਨ ਵਿੱਚ ਬਰਕਤ ਤਾਂ ਉਸੇ ਵੇਲੇ ਹੀ ਸ਼ੁਰੂ ਹੋ ਜਾਵੇਗੀ, ਪਰ ਆਪਾਂ ਦਿਨ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਫੋਨ ਚੁੱਕ ਕੇ ਵੇਖਣ ਲੱਗ ਜਾਂਦੇ ਹਾਂ। ਫੋਨ ਨੇ ਤਾਂ ਸਾਡੀ ਜ਼ਿੰਦਗੀ ਵਿੱਚ ਬਰਕਤ ਨਹੀਂ ਲੈ ਕੇ ਆਣੀ ਨਾ। ਦਿਨ ਦੀ ਸ਼ੁਰੂਆਤ ਮੂਲ ਮੰਤਰ ਅਤੇ ਸ਼ੁਕਰਾਨੇ ਨਾਲ ਕਰੋ। ਜੇ ਦਿਨ ਦੀ ਸ਼ੁਰੂਆਤ ਹੀ ਨਿਕੰਮਿਆਂ ਵਾਂਗੂ ਕੀਤੀ ਹੈ, ਨਾ ਸ਼ੁਕਰਾਨੇ ਵਰਗੋਂ ਕੀਤੀ ਹੈ, ਤੇ ਫਿਰ ਪਰਮਾਤਮਾ ਦੀ ਰਹਿਮਤ ਕਿੱਥੋਂ ਆ ਜਾਵੇਗੀ? ਜੋ ਪਰਮਾਤਮਾ ਨੂੰ ਵਿਸਾਰ ਦਿੰਦਾ ਹੈ, ਦੁਨੀਆ ਉਸ ਨੂੰ ਵਿਸਾਰ ਦਿੰਦੀ ਹੈ। ਇਸ ਉਪਰੰਤ ਜਿਸ ਦੀ ਵੀ ਅੱਖ ਖੁੱਲ੍ਹੇ, ਉਹ ਮੂਲ ਮੰਤਰ ਦਾ ਪਾਠ ਕਰੇ ਤੇ 5 ਵਾਰ ਇਹ ਸ਼ਬਦ ਜ਼ਰੂਰ ਜਪੇ। ਉਸ ਤੋਂ ਬਾਅਦ ਜੇ ਕੋਈ ਸੋ ਵੀ ਜਾਂਦਾ ਹੈ ਤਾਂ ਫਿਰ ਵੀ ਪਰਮਾਤਮਾ ਮਿਹਰ ਕਰਨਗੇ। ਇਸ ਸ਼ਬਦ ਨੂੰ 5 ਵਾਰੀ ਜ਼ਰੂਰ ਕਰਨਾ ਹੈ। ਪ੍ਰਭ ਕਾ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭ ਕਾ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭ ਕਾ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭ ਕਾ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭ ਕਾ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ।
ਇਸ ਸ਼ਬਦ ਨੂੰ 5 ਵਾਰ ਕਰਨ ਤੋਂ ਉਪਰੰਤ ਉਸ ਤੋਂ ਬਾਅਦ ਤੁਸੀਂ ਮੂਲ ਮੰਤਰ ਦਾ ਜਾਪ ਕਰੋ। ਇਸ ਤਰ੍ਹਾਂ ਦਿਨ ਦੀ ਸ਼ੁਰੂਆਤ ਕਰਨ ਦੇ ਨਾਲ ਤੁਹਾਡੇ ਜੀਵਨ ਵਿੱਚ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਨਹੀਂ ਆਉਣਗੀਆਂ। ਘਰ ਖੁਸ਼ੀਆਂ ਤੇ ਬਰਕਤ ਦੇ ਦਰਵਾਜ਼ੇ ਆਪੇ ਹੀ ਖੁੱਲ੍ਹ ਜਾਣਗੇ। ਜਿਸ ਵੀ ਮਨੁੱਖ ਦੀ ਅੱਖ ਰਾਤ ਨੂੰ 3 ਤੋਂ 5 ਵਜੇ ਖੁੱਲ੍ਹਦੀ ਏ ਜਾਂ ਕਿਸੇ ਵੀ ਵੇਲੇ ਖੁੱਲ੍ਹਦੀ ਏ, ਉਹ ਇਸ ਸ਼ਬਦ ਦਾ ਜਾਪ 5 ਵਾਰੀ ਜ਼ਰੂਰ ਕਰੇ। ਪ੍ਰਭ ਕਾ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ। ਜੇ ਇਸ ਸ਼ਬਦ ਦਾ ਤੁਸੀਂ 5 ਵਾਰ ਜਾਪ ਕਰੋਗੇ ਤਾਂ ਪਰਮਾਤਮਾ ਤੁਹਾਡੇ ਉੱਤੇ ਆਪਣੇ ਆਪ ਹੀ ਮਿਹਰ ਕਰਨਗੇ। ਤੁਹਾਡੇ ਜੀਵਨ ਵਿੱਚ ਜੋ ਆਰਥਿਕ ਤੰਗੀਆਂ ਨੇ, ਉਹ ਵੀ ਆਪਣੇ ਆਪ ਦੂਰ ਹੋ ਜਾਣਗੀਆਂ। ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦੇਵੋ ਤੇ ਹੌਲੇ-ਹੌਲੇ ਫਿਰ ਪਰਮਾਤਮਾ ਗੁਰਬਾਣੀ ਦੇ ਨਾਲ ਵੀ ਆਪਣੇ ਆਪ ਹੀ ਜੋੜ ਲੈਣਗੇ, ਜਿਸ ਦੇ ਨਾਲੋਂ ਸਾਡੇ ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਤੇ ਆਨੰਦ ਦੇ ਖੇੜੇ ਹੋ ਜਾਣਗੇ। ਤੇ ਇਸ ਜਾਪ ਨੂੰ ਤੁਸੀਂ ਜ਼ਰੂਰ ਕਰਿਓ ਜੀ। ਜੇ ਤੁਹਾਨੂੰ ਮੇਰੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੇ ਤੁਸੀਂ ਇਹ ਵੀਡੀਓ ਪੂਰੀ ਸੁਣੀ ਹੋਵੇ।